ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੇ ਇੱਕ ਬਲੌਗ ਦੇ ਵਿੱਚ। ਤੇ ਅੱਜ ਨਾ ਕੋਈ ਟਰੈਕਟਰਾਂ ਦੀ ਵੀਡੀਓ, ਨਾ ਕੋਈ ਹੋਰ ਵੀਡੀਓ, ਅੱਜ ਆਪਦਾ ਬਲੌਗ ਲੈ ਕੇ ਆਏ ਆ। ਬਹੁਤ ਟਾਈਮ ਬਾਅਦ ਬਲੌਗ ਲੈ ਕੇ ਆਏ ਆ। ਖੇਤ ਪਹੁੰਚ ਚੁੱਕੇ ਆ ਜੀ ਤੇ ਮੱਕੀ ਦੇਖ ਸਕਦੇ ਹੋ ਤੁਸੀਂ ਪਿੱਛੇ। ਹਾਂਜੀ, ਅੱਜ ਮੱਕੀ ਦਾ ਜਿਹੜਾ ਅਚਾਰ ਪਾ ਰਹੇ ਆ ਆਪਾਂ ਤੇ ਸੰਗਤਾਂ ਜਿਹੜੀਆਂ ਆਪਣੇ ਮਿੱਤਰ ਆ ਜਿਹੜੇ ਖੇਤ ਪਹੁੰਚ ਚੁੱਕੇ ਆ। ਪਿੱਛੇ ਮੋਟਰਸਾਈਕਲ ਦੇਖ ਲਓ, ਚਾਹ ਪੀ ਰਹੇ ਆ। ਫਿਰ ਝਿਰੀ ਪਾਉਣੀ ਆ, ਜਿਹੜੀ ਵਿਚਾਲ ਦੀ ਝਿਰੀ ਪਾਉਂਦੇ ਹੁੰਦੇ ਨੇ, ਉਹ ਝਿਰੀ ਪਾਉਣੀ ਆ ਤੇ ਫਿਰ ਮਸ਼ੀਨ ਆਊਗੀ। ਬਣੇ ਰਹੋ ਜੀ ਐਂਡ ਤੱਕ ਬਲੌਗ ਦੇ, ਜਰੂਰ ਦੇਖਿਓ, ਜੇ ਵਧੀਆ ਲੱਗਿਆ ਸ਼ੇਅਰ ਜਰੂਰ ਕਰਨਾ। ਤੇ ਹੁਣ ਬਣੇ ਰਹੋ ਜੀ ਬਲੌਗ, ਤੁਹਾਨੂੰ ਦਿਖਾਉਣੇ ਆ ਸਾਰਾ ਕਿੱਦਾਂ ਅਸੀਂ ਕੰਮ ਕਰ ਰਹੇ ਆ। ਉਹ ਮੱਕੀ ਦਾ ਜਿਹੜਾ ਆਪਾਂ ਅਚਾਰ ਪਾਉਣਾ ਗਾ, ਤੇ ਬਣੇ ਰਹੋ ਜੀ ਬਲੌਗ ਦੇ ਨਾਲ ਤੇ ਦਿਖਾਉਣੇ ਆ ਤੁਹਾਨੂੰ। ਆਹ ਮੱਕੀ ਆ ਸਾਡੀ, ਇਹਦਾ ਆਪਾਂ ਜਿਹੜਾ ਅੱਜ ਅਚਾਰ ਪਾਉਣਾ ਹੈਗਾ। ਖੇਤ ਪਹੁੰਚ ਚੁੱਕੇ ਆ ਤੇ ਇੱਧਰ ਸਾਈਡ ਤੋਂ ਵਾਹਣ ਜਿਹੜਾ ਸੀ ਥੋੜਾ ਥੋੜਾ ਵਾਹਿਆ ਹੋਇਆ ਹੈਗਾ। ਤੇ ਮੱਕੀ ਦਾ ਕੱਦ ਤੁਸੀਂ ਦੇਖ ਹੀ ਸਕਦੇ ਹੋ, 10-10 ਫੁੱਟ ਮੱਕੀ ਆ ਸਾਡੀ। ਤੇ ਬਾਕੀ ਆਪਾਂ ਬੀਜ ਪੁੱਛਦੇ ਆ ਕਿਹੜਾ ਹੈਗਾ ਇਹ, ਸੁਖਵਿੰਦਰ ਨੂੰ ਜਾਂ ਕੇਸਰ ਨੂੰ ਪਤਾ ਹੋਊ, ਮੈਨੂੰ ਇੰਨੀ ਜਾਣਕਾਰੀ ਨਹੀਂ ਸੀ ਹੈਗੀ। ਤੇ ਦਿਖਾਉਣੇ ਆ ਆਪਣੇ ਖੇਤ, ਦਰਖਤ ਵਗੈਰਾ ਚੰਗੇ ਲਾਏ ਹੋਏ ਨੇ, ਅਸੀਂ ਹੋਰ ਵੀ ਹੁਣ ਲਾਵਾਂਗੇ। ਤੇ ਉਹ ਬੈਠੇ ਨੇ ਮੁੰਡੇ, ਚਾਹ ਪੀ ਜਾਂਦੇ ਨੇ ਕਹਿੰਦੇ। ਲੈ ਵੀ
ਉੱਪਰਲੇ ਕਿਆਰੇ ਚੋਂ ਬੋਰੀ ਲਾ ਦਿੰਦੇ ਆ।
ਆ ਬੈਠੇ ਨੇ ਕੇਸਰ, ਸੁਖਵਿੰਦਰ, ਹਰਜਿੰਦਰ ਚਾਚਾ ਤੇ ਚਾਹ ਪੀ ਰਹੇ ਨੇ। ਚਾਹ।
ਖਾਲ ਤਾਂ ਕਹੀਆਂ ਨਾਲ ਹੀ ਢਾਇਆ ਪਿਆ। ਦੋ ਦਿਨ ਦਾ ਖਾਲ ਤਾਂ ਕਹੀਆਂ ਨਾਲ ਹੀ ਢਾਇਆ ਪਿਆ ਚੋਬਰਾਂ ਦਾ।
ਆਹ ਤਾਂ ਮੁੰਡੇ ਸਿਆਣੇ ਨੇ।
ਖੁੱਡ ਗਿਣਦਾ।
ਅੱਬੇ ਤਾਂ ਆਪਾਂ ਮੌਕੇ ਤੇ ਬਣਾ ਬਣਾ ਥੱਲੇ ਜਾਣਗੇ, ਉਹਦਾ ਨਾ ਚੱਕ। 40।
ਆਹ ਲੈ, ਜਮਾ ਸਹੀ ਖੜਾ ਸੀ ਸੁਖਵਿੰਦਰ।
ਭੈਣ ਦੀ ਲੰਨ, ਮੈਂ ਯਾਰ ਸਲਾਹ ਹੈ, ਤੁਸੀਂ ਸਲਾਹਕਾਰ ਭਾਲਦੇ ਹੋ। ਉਹ ਸਲਾਹਕਾਰ ਬਣੂਗਾ ਨਾ ਪੂਰਾ।
ਉਪ ਸਲਾਹਕਾਰ ਬਣੂਗਾ ਦਾ ਪੂਰਾ।
ਪੰਜ ਚੱਕਾਂਗੇ ਬਾਈ। ਬਾਈ ਚਾਰ ਲੈ।
ਲਓ ਜੀ, ਇੱਕ ਕਿਆਰੇ ਦੀ ਜਿਹੜੀ ਅਸੀਂ ਝਿਰੀ ਪਾਤੀ, ਦਮ ਚੜ ਗਿਆ।
ਅਗਲੇ ਸਾਲ ਨੂੰ ਤੈਨੂੰ ਡੀਆਈ ਕਰਾ ਲਾਂਗੇ, ਖਿੱਚੀ ਚੱਲ ਕੰਮ।
ਚਾਲਦੀ ਜਾ ਕੇ।
ਆਪਣੇ ਵਾਲੀ ਮੱਕੀ ਚ ਆਪਾਂ ਮਿਣ ਕੇ ਦਿਖਾਵਾਂ ਕਰ ਇਹਨਾਂ ਨੂੰ। ਟੋਆ ਆਪਣਾ ਤਿਆਰ ਆ, ਕਾਗਜ਼ ਵਗੈਰਾ ਪਾਤਾ, ਟਰੈਕਟਰ ਆ ਗਏ, ਜੌਂਡੀਅਰ ਆ ਗਿਆ, 855, ਸਾਰੇ ਟਰੈਕਟਰ ਆ ਗਏ। ਤੇ ਸਵੇਰੇ ਝੀਰੀ ਪਾਏ ਆਏ ਸੀ, ਮਸ਼ੀਨ ਖੇਤ ਪਹੁੰਚ ਚੁੱਕੀ ਆ ਤੇ ਹੁਣ ਅਸੀਂ ਚੱਲੇ ਆ ਖੇਤ।
ਨੀ ਹੁੱਕਾ ਪਾਣੀ ਕਰ ਦੂਗਾ ਬੰਦ ਜੱਟ ਨੀ, ਆ ਫਿਰਦੇ ਕਢਾਉਂਦੇ ਜਿਹੜੇ ਸੂਹ ਜੱਟੀਏ। ਨੀ ਜਿਹੜਾ ਦਿਲ
ਆ ਜਾ।
ਭੋਜਨ ਆ ਗਿਆ ਓਏ। ਉਹ ਪਏ ਨੇ ਮੁੰਡੇ ਮੁੜੇ ਹੋਏ ਨੇ। ਉਹ ਦੇਖੋ ਤਾਂ ਮੁੱਕ ਹੈ।
ਤਾਹਾਂ ਤਾਰਾਂ ਦੇਖ ਲਿਓ।
ਉਹ ਖੜਾ ਰਹਿ, ਚੱਕ ਜਾਂਦਾ ਲੱਕ, ਬਹੁਤ ਦੂਰ ਆ ਤਾਰ।
ਓ ਟੋਚਨ ਟੁੱਟ ਗਿਆ। ਆ ਹੋ ਗਿਆ ਵਿੰਗਾ। ਓ ਜੌਨ ਡੀਅਰ ਤੇ ਫੋਰਡ ਵਿਚਾਲੇ ਡੰਡਾ। ਜਿਹੜਾ ਟੋਚਨ ਵਿੰਗਾ ਕਰਿਆ, ਉਹ ਪਹਿਲਾਂ ਆਪਾਂ ਹੁਣ ਠੀਕ ਕਰਾਉਣ ਚੱਲ ਪਏ। ਲੋ ਜੀ, ਮਿਸਤਰੀ ਸਾਡਾ ਜਿਹੜਾ ਟੋਚਨ ਅਸੀਂ ਵਿੰਗਾ ਕਰਕੇ ਲਿਆਂਦਾ, ਉਹ ਕਰੀ ਜਾਂਦਾ ਸਿੱਧਾ। ਤੇ ਜੇ ਵਲੌਗ ਵਧੀਆ ਲੱਗਦਾ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਬਣੇ ਰਹੋ ਜੀ ਐਂਡ ਤੱਕ। ਤੁਹਾਨੂੰ ਪੂਰਾ ਵਲੌਗ ਦਿਖਾਵਾਂਗੇ ਜਿੰਨਾ ਟਾਈਮ ਐਂਡ ਨਹੀਂ ਹੁੰਦਾ।
ਟਰਾਲੀ ਆਇਆ ਹੁੰਦੀ ਸੱਚੀ।
ਲਓ ਜੀ, ਹੁਣ ਇਹ ਤੇ ਵੀ ਟੋਚਨ ਪਾਉਣਾ ਆ।
ਹੈਗੀ ਆ ਕਿੱਲੀ? ਕਿੱਲੀ ਹੈਗੀ ਆ ਓਏ?
ਕਿੱਲੀ ਹੈਗੀ ਆ, ਹੈਗੀ ਆ।
ਜੌਨ ਡੀਅਰ ਪਿੱਛੇ ਮਸ਼ੀਨ ਪਾਉਣੀ ਆ। ਲਓ ਵੀ ਹੁਣ ਜੌਨ ਡੀਅਰ ਪਿੱਛੇ ਮਸ਼ੀਨ ਪਾਵਾਂਗੇ 855 ਤੋਂ ਕੱਢ ਕੇ। ਲਓ ਜੀ, 855 ਤੋਂ ਮਸ਼ੀਨ ਕੱਢ ਕੇ ਹੁਣ ਜੌਨ ਡੀਅਰ ਚ ਪਾਉਣੀ ਆ। ਕਹਿੰਦੇ ਜੌਨ ਡੀਅਰ ਚ ਦੇਖਦੇ ਆ ਵੀ ਕਿੱਦਾਂ ਚੱਲਦੀ ਆ।